ਓ channi, ਓ channi, ਤੈਨੂੰ ਤਾਂ ਮੈਂ ਤਾਂ ਸੱਦ ਕੇ ਲਿਆਇਆ ਓਏ, ਤਾਂ ਜਮੀ ਨਹੀਂ ਹਿਲਦਾ ਚਾਚਾ, ਤੜਕੇ ਦਾ ਪਿਆਗਾ, ਇਹ ਤਾਂ ਜਮੀ ਨਹੀਂ ਪਾਸਾ ਵੀ ਨਹੀਂ ਲੈਂਦਾ ਨਾ ਸਾਹ ਵੀ ਨਹੀਂ ਲੈਂਦਾ। ਮੈਂ ਤਾਂ ਹੁਣ ਹੱਥ ਲਾ ਕੇ ਦੇਖ ਕੇ ਗਿਆ ਇਹਨੂੰ। ਉਹ ਕਿਆ ਗੱਲ ਕਰਤੀ ਸੁੱਖਿਆ, ਐ ਤਾਂ ਰੌਲਾ ਦਾ ਪਾ ਦਿੰਦਾ, ਨਾ ਤੇਰਾ ਲੱਗ ਜੂ ਵੀ ਤੈਂ ਗਲ ਘੋਟ ਕੇ ਕੁਛ ਕੀਤਾ ਇਹਨੂੰ ਮਾਰਿਆ ਤੈਂ, ਤੇਰਾ ਨਾਂ ਲੱਗ ਜੂ। ਐਵੇਂ ਤੂੰ ਉਹ ਕਰੀ ਜਾਂਦਾ, ਤੂੰ ਐਵੇਂ ਬਾਹਰ ਜਾ ਕੇ ਮਾੜਾ ਮੋਟਾ ਕਿਸੇ ਨੂੰ ਸੱਦ ਲਿਆ। ਮੈਨੂੰ ਲੱਗਦਾ ਚਾਚਾ ਦਾ ਪੂਰਾ ਹੋ ਗਿਆ ਓਏ। ਓਏ channi, ਹੁਣ ਮੈਂ ਚਾਚਾ ਕਿਹਨੂੰ ਕਹੂੰਗਾ, ਇਹ ਤਾਂ ਸਾਡਾ ਰੌਲਾ ਮਕਾਉਂਦਾ ਹੁੰਦਾ ਸੀ ਓਏ ਜਦੋਂ ਸਿੰਮੋ ਮੇਰੇ ਨਾਲ ਲੜਦੀ ਸੀ। ਉਹ ਕੌਣ ਆ ਮੇਰੇ ਸਿਰਹਾਣੇ ਰੋਈ ਜੇ ਜਾਂਦਾਗਾ, ਕਿਉਂ ਮੇਰੀ ਨੀਂਦ ਖਰਾਬ ਕਰੀ ਆ? ਉਹ ਕਿਆ ਗੱਲ ਕਰਤੀ ਸੁੱਖਿਆ, ਇਹ ਤਾਂ ਬੋਲੀ ਜਾਂਦਾ ਓਏ। ਚਾਚਾ ਹੈਗਾਗਾ ਭੈਣ ਦੀ ਮਰਾ ਗਿਆ, ਤੂੰ ਐਵੇਂ ਹੋਰ ਹੀ ਮੈਨੂੰ ਵੀ ਸਾਂਝ ਚੜਾ ਦੇ। ਲੰਘ ਚੱਲ ਬੈ ਬੋਚ ਬੋਚ ਕੇ, ਨਹੀਂ ਆ ਖੁੰਡਾ ਜਿਹਾ ਪਿਆ ਇਹ ਫੇਰੂ ਆਪਣੇ ਤੇ। ਉਹ ਪੱਕੀ ਗੱਲ ਆ, ਉਹ ਮੈਥੋਂ ਤੱਕ ਬੈਣ ਜਾ ਵੀ ਪੈ ਗਿਆ ਪਤੰਦਰਾ, ਲੰਘ ਚੱਲ ਬਹਿ ਬਹਿ ਕੇ, ਨਹੀਂ ਤਾਂ ਇਹਨੇ ਉੱਠ ਕੇ ਆਪਣੇ ਦੋਵਾਂ ਤੇ ਉਹ ਕਰ ਦੇਣਾ। ਤੂੰ ਲੰਘ ਚੱਲ ਵੀਰ ਬਣ ਕੇ, ਚਾਚਾ ਹੈਗਾ ਜਿਉਂਦਾ ਹੀ ਆ ਹਜੇ।